ਮਾਮਲੇ 'ਚ ਵੱਡੀ ਰਿਕਵਰੀ ਕੀਤੀ ਹੈ, ਉਹਦੀ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹਾਂ ਸਰ ਤੇ ਹੋਰ ਅ, ਉੱਚ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਸਿਰ ਹਦਾਇਤਾਂ ਕੀਤੀਆਂ ਜਾਂਦੀਆਂ ਨੇ ਕਿ ਪੈਟਰੋਲਿੰਗ ਤੇ ਨਾਕਾਬੰਦੀ ਕਰੋ, ਜਿਹਦੇ ਤਹਿਤ ਅਸੀਂ ਕੱਲ੍ਹ ਪੈਟਰੋਲਿੰਗ ਕਰ ਰਹੇ ਸੀ, ਮੈਂ ਔਰ ਮੇਰੀ ਪੁਲਿਸ ਪਾਰਟੀ। ਜਦ ਅਸੀਂ ਡੀਪੀਐਸ ਸਕੂਲ ਕੋਲ ਪੁੱਜੇ ਤਾਂ ਇੱਕ ਅ, ਵਿਅਕਤੀ ਸਾਨੂੰ ਸ਼ੱਕੀ ਨਜ਼ਰ ਆਇਆ, ਜਿਹਨੂੰ ਰੋਕ ਕੇ ਕਾਬੂ ਕੀਤਾ, ਜਿਸ ਪਾਸੋਂ ਇੱਕ ਕਿਲੋ ਛੇ ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਹਦਾ ਨਾਮ ਜਸਵੰਤ ਸਿੰਘ ਉਰਫ ਸਣੀ, ਪੁੱਤਰ ਰਮੇਸ਼ ਰਾਮ, ਵਾਸੀ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਹੈ।
ਇਹ ਜਿਹੜੇ ਹੈਰੋਇਨ ਦੀ ਕੀਮਤ ਕਿੰਨੀ ਕੁ ਹੈ ਜੀ?
ਕੀਮਤ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।
ਕਿੱਥੋਂ ਲੈ ਕੇ ਆਏ ਸੀਗੇ, ਕਿੱਥੇ ਲੈ ਕੇ ਜਾਣਾ ਸੀ?
ਉਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਇੱਕ ਸਨੀ ਉਰਫ ਕਾਲੂ ਦਾ ਨਾਮ ਦੱਸਿਆ, ਅਹ ਹਨੀ ਉਰਫ ਕਾਲੂ ਦਾ ਨਾਮ ਦੱਸਿਆ ਤੇ ਅੱਗੇ ਅਸੀਂ ਸਾਡੀ ਫਰਦਰ ਇਨਵੈਸਟੀਗੇਸ਼ਨ, ਇਹਦੇ ਉੱਤੇ ਪਹਿਲਾਂ ਇੱਕ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਆ, ਹਜੇ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ?
ਤੇ ਕਿੰਨੇ ਦਿਨ ਦਾ ਰਿਮਾਂਡ ਲਏ ਗਏ?
ਅਸੀਂ ਪੰਜ ਦਿਨਾਂ ਅੰਦਰ ਰਿਮਾਂਡ ਲਿਆ।
ਇਹ ਇਹ ਜੀਰਕਪੁਰ ਰਹਿੰਦਾ ਸੀ ਜਾਂ ਜੀਰਕਪੁਰ ਪਹਿਲੇ ਵੀ ਆਉਂਦਾ ਸੀ?
ਇਹ ਇਹਨਾਂ ਨੇ ਡੇਰਾਬੱਸੀ ਕਮਰਾ ਲਿਆ ਹੋਇਆ ਸੀਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੇ ਆ। ਡੇਰਾਬੱਸੀ ਮੁਬਾਰਕਪੁਰ ਰੋਡ ਦੇ ਉੱਤੇ ਕਿਤੇ ਕਮਰਾ ਲਿਆ ਹੋਇਆ ਸੀ।
तो ये अकेला ही है, इसके साथ कोई और भी साथी इसके?
ਇਹਦੇ ਨਾਲ ਹੋਰ ਵੀ ਸਾਥੀ ਹੈਗੇ ਨੇ, ਅਸੀਂ ਉਹਨਾਂ ਨੂੰ ਇਸ ਇਨਵ- ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਕੋਈ ਸਰ, ਇਹ 'ਚ ਵੱਡੇ ਖੁਲਾਸੇ ਹੋ ਸਕਦੇ ਕਿਉਂਕਿ ਰਿਕਵਰੀ ਵੱਡੀ ਹੈ, ਕਾਫੀ ਵੱਡੀ ਹੈ।
ਹਾਂਜੀ ਹਾਂਜੀ ਬਿਲਕੁਲ, ਉਮੀਦ ਆ।
ਸਰ, ਮੌਕੇ ਤੇ ਕੋਈ ਵੈਪਨ ਵਗੈਰਾ?
ਵੈਪਨ ਵਗੈਰਾ ਕੋਈ ਨਹੀਂ।
ਇਹ ਪੈਦਲ ਹੀ ਜਾ ਰਿਹਾ ਸੀਗਾ ਜੀ?
ਇਹ ਪੈਦਲ ਖੜਾ, ਕਿਸੇ ਦੀ ਜਾਂ ਤਾਂ ਵੇਟ ਕਰ ਰਿਹਾ ਹੋਣਾ ਜਾਂ ਜੋ ਵੀ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਆਊ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਇਹ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਟਾਈਮ।
ਤੇ ਇਕੱਲਾ ਜਾ ਰਿਹਾ ਸੀ ਔਰ ਇਹਦੇ ਕਿ- ਕਿਹਦੇ ਵਿੱਚ ਮਿਲੀ ਤੁਹਾਨੂੰ?
ਇਹਦੇ ਕੋਲ ਕਾਲੇ ਰੰਗ ਦਾ ਬੈਗ ਪਾਇਆ ਹੋਇਆ ਸੀ ਮੋਢੇ 'ਚ।
सर, कुछ ऐसा भी है कि इससे पहले भी इसने कोई इस तरह की डिलीवरी की हो सामान?
ਹਾਂਜੀ, ਬਿਲਕੁਲ ਬਿਲਕੁਲ, ਉਹ ਕਰ ਰਹੇ ਹਾਂ ਅਸੀਂ।
ਕੁਝ ਹੋਰ ਕੋਈ ਖਾਸ ਜਾਣਕਾਰੀ ਜੋ ਪੁੱਛਗਿੱਛ ਦੌਰਾਨ ਸਾਹਮਣੇ ਆਈ ਹੋਵੇ?
ਹਜੇ ਇੱਕ ਬ- ਬੰਦੇ ਦਾ ਨਾਮ ਆਇਆ ਹਨੀ ਉਰਫ ਕਾਲੂ ਤੇ ਹੋਰ ਕੋਈ ਸਾਥੀ, ਜਿਵੇਂ ਇਹਨਾਂ ਨੇ ਇੱਕ ਡੇਰਾ ਬੱਸੀ ਵੀ ਕਰ ਲਿਆ ਹੋਇਆ ਸੀਗਾ, ਹੋਰ ਵੀ ਅਸੀਂ ਵੇਖ ਰਹੇ ਹਾਂ।